ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਜਿਹੜੀ ਕੇਂਦਰ ਦੀ ਨਵੀਂ ਜਿਹੜੀ ਉਹਦੀ ਚਾਲ ਸਾਹਮਣੇ ਆਈ ਆ ਭਾਰਤੀ ਜਨਤਾ ਪਾਰਟੀ ਦੀ, ਕਿ ਤੁਹਾਡਾ ਨਿੱਜੀ ਡਾਟਾ ਚੋਰੀ ਕਿਵੇਂ ਕਰਨਾਗਾ, ਤੁਹਾਡਾ ਡਾਟਾ ਚੋਰੀ ਕਿਵੇਂ ਕਰਨਾਗਾ, ਤੁਹਾਡੀ ਨਿੱਜਤਾ ਦੇ ਉੱਤੇ, ਤੁਹਾਡੀ ਨਿੱਜੀ ਆਜ਼ਾਦੀ ਦੇ ਉੱਤੇ ਕਿਸ ਤਰ੍ਹਾਂ ਕਿੱਡਾ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਬੋਲ ਰਹੀ ਆ। ਕਿਉਂਕਿ ਅੱਜ ਇਸ ਆਧੁਨਿਕ ਯੁੱਗ ਦੇ ਅੰਦਰ ਹਰੇਕ ਵਿਅਕਤੀ ਕੋਲੇ ਆਪਣਾ ਮੋਬਾਈਲ ਆ, ਚਾਹੇ ਕੋਈ ਗਰੀਬ ਆ, ਚਾਹੇ ਅਮੀਰ ਆ, ਹਰੇਕ ਵਿਅਕਤੀ ਕੋਲੇ ਆਪਣਾ ਮੋਬਾਈਲ ਆ। ਔਰ ਉਸ ਮੋਬਾਈਲ ਦੇ ਅੰਦਰ ਉਹਦਾ ਬਹੁਤ ਸਾਰਾ ਡਾਟਾ ਜਿਹੜਾ ਨਿੱਜੀ ਡਾਟਾ ਵੀ ਆ, ਉਹਦੇ ਪਰਿਵਾਰ ਦਾ ਡਾਟਾ ਵੀ ਆ, ਉਹਦੇ ਪਰਿਵਾਰ ਦੀ ਪਿਕਚਰਸ ਵੀ ਨੇਗੀਆਂ, ਉਹਦੀ ਨਿੱਜੀ ਪਿਕਚਰਸ ਵੀ ਨੇਗੀਆਂ, ਉਹਦੇ ਨਿੱਜੀ ਜਿਹੜੇ ਆਪਣੀ ਜ਼ਿੰਦਗੀ ਨਾਲ ਸੰਬੰਧਿਤ ਨੇ ਚੀਜ਼ਾਂ, ਉਹ ਸਾਰੀਆਂ ਉਹਦੇ ਅੰਦਰ ਐਡ ਕੀਤੀਆਂ ਹੋਈਆਂ ਨੇਗੀਆਂ। ਪਰ ਲੇਕਿਨ ਕੇਂਦਰ ਸਰਕਾਰ ਜਿਹੜੀ ਸੰਚਾਰ ਸਾਥੀ ਲੈ ਕੇ ਆਈ ਆ, ਜਿਹੜੀ ਸੰਚਾਰ ਸਾਥੀ ਦੀ ਐਪ ਲੈ ਕੇ ਆਈ ਆ, ਉਹਦੇ ਨਾਲ ਮੈਂ ਸਮਝਦਾ ਦੇਸ਼ ਦੇ 144 ਕਰੋੜ ਲੋਕਾਂ ਦੀ ਨਿੱਜੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਕੀਤਾ ਗਾ। ਕਿਉਂਕਿ ਇਹ ਵੀ ਇੱਕ ਤਰ੍ਹਾਂ ਦਾ ਪੈਗਾਸਸ ਆ, ਪੈਗਾਸਸ ਆ, ਜਿਸ ਤਰ੍ਹਾਂ ਕਿ ਡਾਟੇ ਨੂੰ ਚੋਰੀ ਕਰਨਾ, ਤੁਹਾਡਾ ਨਿੱਜੀ ਡਾਟਾ ਚੋਰੀ ਕਰਨਾ, ਫਿਰ ਤੁਹਾਨੂੰ ਪ੍ਰਭਾਵਿਤ ਕਰਨਾ ਕਿ ਤੁਹਾਨੂੰ ਕਿਵੇਂ ਪ੍ਰਭਾਵਿਤ ਕੀਤਾ ਜਾਊ। ਇਹ ਜਿਹੜਾ ਸੰਚਾਰ ਸਾਥੀ ਆ, ਇਹ ਬਹੁਤ ਵੱਡਾ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਵੱਡਾ ਹਮਲਾ ਗਾ। ਇਹ ਡਾਟਾ ਚੋਰੀ ਕਰਕੇ, ਇਥੋਂ ਡਾਟਾ ਚੋਰੀ ਕਰਕੇ ਨਿੱਜੀ ਕੰਪਨੀਆਂ ਨੂੰ ਵੇਚਣਗੇ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਵੇਚਣਗੇ ਕਿ ਤੁਸੀਂ ਲੋਕ ਕੀ ਚਾਹੁੰਦੇ ਨੇ, ਉਸ ਤਰੀਕੇ ਦੇ ਨਾਲ ਬ੍ਰਾਂਡਿੰਗ ਹੋਊਗੀ ਸਿਸਟਮ ਦੀ। ਕਿਉਂਕਿ ਜਦੋਂ ਤੁਹਾਡਾ ਨਿੱਜੀ ਡਾਟਾ ਚਲਿਆ ਗਿਆ ਤਾਂ ਉਸ ਡਾਟੇ ਦੇ ਅੰਦਰੋਂ ਬਹੁਤ ਸਾਰੇ ਇਦਾਂ ਦੇ ਕੁਐਸਚਨ ਸਾਹਮਣੇ ਆਉਣਗੇ ਜਿਨ੍ਹਾਂ ਦਾ ਐਨਾਲਿਸਿਸ ਕਰਕੇ ਉਹ ਵੱਡੀਆਂ ਕੰਪਨੀਆਂ ਜਿਹੜੀਆਂ ਤੁਹਾਡੇ ਉੱਤੇ ਨਵੇਂ-ਨਵੇਂ ਚੀਜ਼ਾਂ ਲੈ ਕੇ ਆਉਣਗੀਆਂ। ਕਹਿਣ ਦਾ ਭਾਵ ਆ ਕਿ ਤੁਹਾਡਾ ਡਾਟਾ ਚੋਰੀ ਕਰਕੇ ਤੁਹਾਨੂੰ ਕੰਪਨੀਆਂ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡੇ ਮਾਈਂਡ ਸੈਟ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡਾ ਜਿਹੜਾ ਜੀਣ ਦਾ ਅਧਿਕਾਰ ਆ ਉਹਦੇ ਉੱਤੇ ਬਹੁਤ ਵੱਡਾ ਹਮਲਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਇਹ ਤੁਹਾਡਾ ਡਾਟਾ ਚੋਰੀ ਕਰੂਗੀ, 100% ਡਾਟਾ ਚੋਰੀ ਹੋਊਗਾ ਇਸ ਦੇ ਰਾਹੀਂ। ਸੰਚਾਰ ਸਾਥੀ ਐਪ ਦੇ ਰਾਹੀਂ 100% ਡਾਟਾ ਜਿਹੜਾ ਕੇਂਦਰ ਸਰਕਾਰ ਚੋਰੀ ਕਰੂਗੀ ਔਰ ਬਹੁਤ ਵੱਡਾ ਹਮਲਾ ਮੈਂ ਸਮਝਦਾ ਤੁਹਾਡੇ ਤੋਂ, ਤੁਹਾਡੇ ਅਧਿਕਾਰਾਂ ਦੇ ਉੱਤੇ ਆ। ਔਰ ਵੱਡੀ ਗੱਲ ਇਹ ਆ ਕਿ ਤੁਸੀਂ ਇਸ ਐਪ ਨੂੰ ਆਪਣੇ ਫੋਨ ਚੋਂ ਡਿਲੀਟ ਨਹੀਂ ਕਰ ਪਾਓਗੇ। ਬਹੁਤ ਸਾਰੀਆਂ ਐਪਸ ਨੂੰ ਤੁਸੀਂ ਡਾਊਨਲੋਡ ਕਰਦੇ ਹੋ, ਆਫਟਰ that delete ਕਰ ਦਿਓ, ਨਹੀਂ ਚੰਗੀਆਂ ਲੱਗਦੀਆਂ ਜਾਂ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ, ਤਾਂ ਸੰਚਾਰ ਸਾਥੀ ਐਪ ਤੁਹਾਡੇ ਮੋਬਾਈਲ ਦਾ, ਤੁਹਾਡੇ ਡਾਟੇ ਦਾ ਪੱਕਾ ਸਾਥੀ ਬਣੂਗਾ।
ਤੁਹਾਡੇ ਨਾਲ ਰਹੂਗਾ 24 ਘੰਟੇ। ਤੁਸੀਂ ਫਿਲਮ ਦੇਖਣ ਚੱਲੇ ਹੋ, ਤੁਸੀਂ ਖਾਣਾ ਖਾਣ ਚੱਲੇ ਹੋ, ਤੁਸੀਂ ਆਪਣੀ ਫੈਮਿਲੀ 'ਚ ਬੈਠੇ ਹੋ, ਤੁਸੀਂ ਫੈਮਿਲੀ ਨਾਲ ਕੀ ਗੱਪਸ਼ਪ ਕਰ ਰਹੇ ਹੋ, ਕੀ ਗੱਲਾਂ ਮਾਰ ਰਹੇ ਹੋ, ਕੀ ਤੁਹਾਡਾ ਬਿਜ਼ਨਸ ਆ, ਸਾਰਾ ਕੁਝ ਇਸ ਜੀਵਨ ਸੰਚਾਰ ਸਾਥੀ ਐਪ ਦੇ ਰਾਹੀਂ ਟੋਟਲ ਦਾ ਟੋਟਲ ਗਵਰਨਮੈਂਟ ਆਫ ਇੰਡੀਆ ਕੋਲੇ ਚਲਾ ਜਾਊਗਾ। ਫਿਰ ਉਸ ਡਾਟੇ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾਗਾ, ਪੂਰਾ ਦੇਸ਼ ਜਾਣਦਾ। ਭਾਰਤੀ ਜਨਤਾ ਪਾਰਟੀ ਇਸ ਦੇ ਲਈ ਮਸ਼ਹੂਰ ਆ ਔਰ ਇੱਥੋਂ ਤੱਕ ਆ ਕਿ ਤੁਸੀਂ ਮੰਨ ਲਓ ਕਿਤੇ ਖੜੇ ਹੋ, ਤੁਸੀਂ ਖੜੇ ਹੋ, ਤੁਸੀਂ ਸੈਲਫੀ ਖਿੱਚੀ ਤਾਂ ਉਹ ਸੰਚਾਰ ਜਿਹੜੀ ਸਾਥੀ ਐਪ ਆ, ਇਮੀਡੀਏਟਲੀ ਉਹ ਜਿਹੜੀ ਆ ਉਹਨੂੰ ਗਵਰਨਮੈਂਟ ਆਫ ਇੰਡੀਆ ਦੇਖ ਸਕਦੀ ਆ। ਔਰ ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਦੇਸ਼ ਦੇ ਖਿਲਾਫ, ਦੇਸ਼ ਦੇ ਲੋਕਾਂ ਦਾ ਜਿਹੜਾ ਨਿੱਜਤਾ ਦਾ ਅਧਿਕਾਰ ਹੈਗਾ, ਜਿਹੜਾ ਪ੍ਰਾਈਵੇਸੀ ਦਾ ਅਧਿਕਾਰ ਹੈਗਾ, ਉਹਦੇ ਉੱਤੇ ਬਹੁਤ ਵੱਡਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ। ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਬਿਲਕੁਲ ਇਹ ਬਹੁਤ ਵੱਡਾ, ਮੈਂ ਸਮਝਦਾ, ਜਿਹਨੂੰ ਆਪਾਂ ਕਹਾਂਗੇ ਸਾਜ਼ਿਸ਼ ਰਚੀ ਗਈ ਆ ਕਿ ਦੇਸ਼ ਦੇ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕਿਵੇਂ ਹਮਲਾ ਕਰਨਾਗਾ।